ਤੁਹਾਡਾ ਆਪਣਾ ਚੈਨਲ Mithu Singh Kothe Kaur Singh ਵਾਲੇ। ਇਹ ਚੈਨਲ ਬੜਾ ਸੱਚਾ ਅਤੇ ਸੁੱਚਾ ਹੈ ਜੀ, ਜਿਹਦੀਆਂ ਵੀਡੀਓ ਪੂਰਾ ਪਰਿਵਾਰ ਇਕੱਠੇ ਬੈਠ ਕੇ ਦੇਖ ਅਤੇ ਸੁਣ ਸਕਦੇ ਹੋ। ਸੱਚੇ ਦਿਲ ਨਾਲ ਫੋਲੋ ਅਤੇ ਲਾਇਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਗੁਰੂ ਨਾਨਕ ਜੀ ਆਖਿਆ, ਹੇ ਪਾਧਾ, ਜਹਾਂ ਜੀਵ ਜਾਵੇਗਾ ਤਹਾਂ ਪਰਮੇਸ਼ਰ ਕੇ ਨਾਮ ਜਪਣੇ ਕਾ ਤੇਰੇ ਪਾਸ ਪੁੰਨ ਹੋਵੇਗਾ, ਤਹਾਂ ਤੇਰਾ ਆਦਰ ਹੋਵੇਗਾ, ਸਦਾ ਖੁਸ਼ੀਆਂ ਹੋਣਗੀਆਂ, ਵੱਡਾ ਆਨੰਦ ਹੋਵੇਗਾ, ਵੱਡੇ ਮੰਗਲ ਹੋਣਗੇ, ਸਰਬ ਸੁਖ ਨਿਧਾਨ ਪ੍ਰਾਪਤ ਹੋਣਗੇ। ਜਿਨ੍ਹਾਂ ਮਨ ਕਰ ਪਰਮੇਸ਼ਰ ਕਾ ਨਾਮ ਸਿਮਰਿਆ ਹੈ, ਤਿਨ ਕਾ ਦਰਗਾਹ ਮੈਂ ਵੱਡਾ ਪ੍ਰਾਪਤ ਹੋਇਆਗਾ। ਔਰ ਗੱਲਾਂ ਕਰਕੇ ਪਰਮੇਸ਼ਰ ਨਹੀਂ ਪਾਈਦਾ। ਜਦ ਪਰਮੇਸ਼ਰ ਦੀ ਕਿਰਪਾ ਹੋਵੇ ਤਦ ਭਜਨ ਵਿਖੇ ਮਨ ਲੱਗਦਾ ਹੈ। ਇਹ ਬਾਤ ਸੁਣਕਰ ਪਾਧਾ ਹੈਰਾਨ ਹੋਇਆ। ਫਿਰ ਪਾਧੇ ਕਿਹਾ, ਹੇ ਨਾਨਕ ਜੀ, ਇੱਕ ਪਰਮੇਸ਼ਰ ਦਾ ਨਾਮ ਲੈਂਦੇ ਹਨ, ਤਿਨ ਕੋ ਕੋਈ ਜਾਣਤਾ ਨਹੀਂ, ਤਿਨ ਕੋ ਰੋਟੀ ਕੱਪੜਾ ਵੀ ਨਹੀਂ ਜੁੜਤਾ, ਔਰ ਇੱਕ ਪਾਤਸ਼ਾਹੀਆਂ ਕਰਦੇ ਹੈ ਔਰ ਸੁੱਖ ਭੋਗਦੇ ਹੈ ਤੇ ਪਰਮੇਸ਼ਰ ਨੂੰ ਜਾਣਤੇ ਵੀ ਨਹੀਂ। ਦੇਖਾਂ ਕੌਣ ਹਵਾਲ ਉਨਕਾ ਹੋਵੇਗਾ, ਜੋ ਪਾਤਸ਼ਾਹੀਆਂ ਕਰਦੇ ਹਨ ਤੇ ਪਰਮੇਸ਼ਰ ਪਾਸੋਂ ਡਰਦੇ ਨਹੀਂ, ਉਨਕਾ ਬਿਰਤਾਂਤ ਕਹੋ ਜੀ। ਤਾਂ ਸ੍ਰੀ ਗੁਰੂ ਨਾਨਕ ਜੀ ਤੀਜੀ ਪੌੜੀ ਆਖੀ। ਇੱਕ ਆਏ ਇੱਕ ਜਾਏ ਉਠ, ਰਖੀਐ ਨਾਮ ਸਲਾਰ। ਇੱਕ ਉਪਾਏ ਮੰਗਤੇ, ਇੱਕ ਨਾਮ ਵੱਡੇ ਦਰਬਾਰ। ਅੱਗੇ ਗਿਆ ਜਾਣੀਐ, ਵਿਣ ਨਾਵੈ ਵੇਕਾਰ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਸੁਣੋ ਪਾਧਾ ਜੀ, ਇੱਕ ਆਮਦੇ ਹਨ, ਇੱਕ ਜਾਂਦੇ ਹਨ, ਇੱਕ ਸਾਹ ਹਨ, ਇੱਕ ਪਾਤਸ਼ਾਹ ਹਨ, ਇੱਕ ਉਹਨਾਂ ਦੇ ਦਰਵਾਜ਼ੇ ਉੱਪਰ ਭਿੱਖਿਆ ਮੰਗ ਮੰਗ ਖਾਂਦੇ ਹਨ। ਪਾਧਾ ਜੀ, ਜੋ ਇਹਾਂ ਪਾਤਸ਼ਾਹੀਆਂ ਕਰਦੇ ਹਨ ਔਰ ਸੁੱਖ ਭੋਗਦੇ ਹਨ ਔਰ ਪਰਮੇਸ਼ਰ ਨਹੀਂ ਜਪਤੇ, ਤਿਨ ਕਾ ਅੱਗੇ ਐਸਾ ਹਾਲ ਹੋਵੇਗਾ।
ऐसी सजाए तिन को मिलेगी जैसे दाणिया को चक्की देती है, जैसे तेली तिलां को देता है, जैसे दुध को मधानी मथ कर देती है और जैसे कपड़े को धोबी देता है। ਸੋ ਪਾਧਾ ਜੀ, उनको ऐसी सज़ा मिलेगी। ਤੇ ਜਿਹੜੇ ਪਰਮੇਸ਼ਰ ਕੋ ਜਪਦੇ ਹੈ ਤੇ ਮੰਗ ਖਾਂਦੇ ਹੈ, ਉਨਕੋ ਦਰਗਾਹ ਪਰਮੇਸ਼ਰ ਦੀ ਵਿੱਚ ਵੱਡੀਆਂ ਵਡਿਆਈਆਂ ਮਿਲਣਗੀਆਂ, ਵੱਡਾ ਮਾਣ ਹੋਵੇਗਾ, ਧਰਮ ਰਾਏ ਉਨਕਾ ਆਦਰ ਕਰੇਗਾ। ਵਾਰਤਾ ਸੁਣਕਰ ਪਾਂਧਾ ਹੈਰਾਨ ਹੋ ਗਿਆ। ਫੇਰ ਪਾਂਧੇ ਆਖਿਆ, ਹੇ ਨਾਨਕ, ਤੂੰ ਕੋਈ ਵੱਡੀਆਂ ਭਗਤੀ ਵਾਲੀਆਂ ਵਾਰਤਾ ਕਰਦਾ ਹੈ, ਅਜੇ ਤਾਂ ਤੂੰ ਬਾਲਕ ਹੈ, ਕੁਝ ਮਾਤਾ ਪਿਤਾ ਕੁਟੁੰਬ ਕਾ ਸੁੱਖ ਦੇਖ, ਅਜੇ ਤੇਰੀ ਕਿੱਥੇ ਉੜੀ ਹੈ, ਅਜੇ ਤੂੰ ਗ੍ਰਸਤ ਕਰਨਾ ਹੈ, ਹੁਣੇ ਐਸੀਆਂ ਵਾਰਤਾ ਕਰਦਾ ਹੈ। ਤਾਂ ਸ੍ਰੀ ਗੁਰੂ ਨਾਨਕ ਜੀ ਨੇ ਚੌਥੀ ਪੌੜੀ ਆਖੀ। ਭੈ ਤੇਰੇ ਡਰ ਅਗਲਾ, ਖਪ ਖਪ ਛੀਜੈ ਦੇਹ, ਨਾਵ ਜਿਨਾ ਸੁਲਤਾਨ ਖਾਨ, ਹੁੰਦੇ ਡਿਠੇ ਖੇਹ। ਨਾਨਕ ਉਠੀ ਚੱਲਿਆ, ਸਭ ਕੂੜੇ ਟੁੱਟੇ ਨੇਹ।